2003 ਵਿੱਚ nanaksahi klendr ਲਾਗੂ ਹੋਇਆ, ਜਿਹੜਾ 2009 ਵਿੱਚ ਆਣ ਕੇ ਉਹਨੂੰ ਸੋਧ ਦੇ ਨਾਂ ਤੇ ਸਾਰਾ ਬਿਕਰਮੀ ਕੈਲੰਡਰ ਕਰ ਦਿੱਤਾ ਗਿਆ। ਸੰਗਤਾਂ ਧਿਆਨ ਨਾਲ ਸੁਣ, ਬੇਸ਼ੱਕ ਕਾਪੀ ਪੈਨ ਕਰਕੇ ਨੋਟ ਕਰ ਲੈਣ ਤੇ ਤੁਸੀਂ ਇਹਨਾਂ ਨੁਕਤਿਆਂ ਨੂੰ ਕਦੀ ਵਿਚਾਰਨ ਦਾ ਯਤਨ ਕਰਨਾ। ਬਿਜ਼ਨਸ 'ਚ ਘਾਟਾ ਪੈ ਜਾਏ, ਵਪਾਰ 'ਚ ਘਾਟਾ ਪੈ ਜਾਏ, ਅਸੀਂ ਉਨੀ ਦੇਰ ਤੱਕ ਸਥਿਰ ਹੋ ਕੇ ਨਹੀਂ ਬੈਠਦੇ ਜਿੰਨੀ ਦੇਰ ਤੱਕ ਸਾਡਾ ਘਾਟਾ ਪੂਰਾ ਨਾ ਹੋਵੇ। ਕਦੀ ਕੌਮ ਬਾਰੇ ਵੀ ਸੋਚਣ ਦੀ ਲੋੜ ਹੈ ਸਾਨੂੰ। ਉਹਦੇ ਵਿੱਚ ਪ੍ਰਚਾਰਕ ਰਾਗੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਘਰ ਦੇ ਵਿੱਚ ਕੀ ਕੁਝ ਹੋ ਰਿਹਾ। ਜਿਹੜਾ ਕੈਲੰਡਰ ਬਿਕਰਮੀ ਕੈਲੰਡਰ ਹੈ, ਜਿਹੜਾ ਸੋਧ ਦੇ ਨਾਂ ਤੇ ਅੱਜ ਸਾਡੇ ਮੜਿਆ ਜਾ ਰਿਹਾ ਹੈ ਮੱਥੇ ਵੀ ਇਹਨੂੰ ਲਓ, ਇਹਦੇ ਮੁਤਾਬਕ ਆਉਣ ਵਾਲੇ 100 ਸਾਲ ਵਿੱਚ 27 ਸਾਲ ਐਸੇ ਹੋਣਗੇ ਜਿਨ੍ਹਾਂ ਵਿੱਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਇੱਕ ਵਾਰ ਵੀ ਨਹੀਂ ਆਏਗਾ। ਫਿਰ ਗੱਲ ਦੁਹਰਾ ਦਿਆਂ, ਜਿਹੜਾ 2009 ਦੇ ਵਿੱਚ ਕੈਲੰਡਰ ਤਬਦੀਲ ਕੀਤਾ ਗਿਆ, ਬਿਕਰਮੀ ਬਣਾ ਦਿੱਤਾ ਗਿਆ, ਇਸ ਕੈਲੰਡਰ ਮੁਤਾਬਕ ਆਉਣ ਵਾਲੇ 100 ਸਾਲ ਵਿੱਚ 27 ਸਾਲ ਐਸੇ ਹੋਣਗੇ ਵੀ 27 ਸਾਲਾਂ 'ਚ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਪੂਰੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਇੱਕ ਵਾਰ ਵੀ ਨਹੀਂ ਆਏਗਾ ਤੇ 27 ਸਾਲਾਂ 'ਚ ਇੱਕ ਸਾਲ 'ਚ ਦੋ ਵਾਰ ਆਏਗਾ। ਫਿਰ ਗੱਲ ਦੁਹਰਾ ਦਿਆਂ ਤਾਂ ਕਿ ਗੱਲ ਪੱਕੀ ਹੋ ਸਕੇ। ਆਉਣ ਵਾਲੇ, ਤੁਸੀਂ ਇਹ ਗੱਲ ਲਾਈਵ ਹੈ, ਰਿਕਾਰਡਿੰਗ ਹੋ ਰਹੀ ਹੈ, ਬੇਸ਼ੱਕ ਤੁਸੀਂ ਰੱਖ ਸਕਦੇ ਹੋ ਸਬੂਤ ਵਜੋਂ, ਤੇ ਕਦੀ ਜਿਹੜੇ ਜਿਉਂਦੇ ਰਹੇ ਤੇ ਵੇਖ ਲੈਣਾ, ਜੇ ਤੇ ਬਿਕਰਮੀ ਕੈਲੰਡਰ ਜਿਹਨੂੰ ਸੋਧ ਦੇ ਨਾਂ ਤੇ ਸੋਧਿਆ ਗਿਆ, ਆਉਣ ਵਾਲੇ ਇੱਕ ਸਾਲ ਦੇ ਵਿੱਚ ਅਸੀਂ ਤੇ ਆਪਣੇ ਬੱਚਿਆਂ ਦੀਆਂ ਜਨਮ ਡੇਟਾਂ ਮੁਕਰਰ ਕਰਦੇ ਹਾਂ, ਪਰ ਸਾਨੂੰ ਹਰ ਵਾਰ ਵਿਪਰ ਦੀ ਸੋਚ ਵੱਲ, ਵਿਪਰ ਦੇ ਮੂੰਹ ਵੱਲ ਵੇਖਣਾ ਪੈਂਦਾ ਵੀ 10 ਐਰਕੀ ਸਾਡੇ ਗੁਰੂ ਦਾ ਪ੍ਰਕਾਸ਼ ਦਿਵਸ ਕਿਹੜੀ ਡੇਟ ਨੂੰ ਆ ਰਿਹਾ। ਸਾਨੂੰ 10 ਐਰਕੀ ਅਸੀਂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ ਕਿਹੜੀ ਡੇਟ ਨੂੰ ਮਨਾਈਏ। ਤੇ ਜਿਹੜਾ ਕੈਲੰਡਰ 2009 ਵਿੱਚ ਸੋਧਣ ਦੀ ਨਾਂ ਤੇ ਅੰਦਰੋਂ ਸਾਰਾ ਘਾਣ ਕੀਤਾ ਗਿਆ, ਉਹਦੇ ਮੁਤਾਬਕ ਜੋ ਆਉਣ ਵਾਲੇ 100 ਸਾਲ ਦੇ ਵਿੱਚ 27 ਸਾਲ ਐਸੇ ਹੋਣਗੇ ਜਿਨ੍ਹਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ 27 ਸਾਲਾਂ ਵਿੱਚ ਇੱਕ ਵਾਰ ਵੀ ਨਹੀਂ ਆਏਗਾ, ਤੇ 27 ਸਾਲ ਆਉਣ ਵਾਲੇ 100 ਸਾਲ 'ਚ ਐਸੇ ਹੋਣਗੇ ਜਿਨ੍ਹਾਂ ਵਿੱਚ ਇੱਕ ਸਾਲ ਦੇ ਵਿੱਚ ਦੋ ਵਾਰ ਆਏਗਾ, ਪਹਿਲਾਂ ਜਨਵਰੀ 'ਚ ਤੇ ਫਿਰ ਦਸੰਬਰ 'ਚ। ਅੱਛਾ, ਆਉਣ ਵਾਲੇ 100 ਸਾਲ ਵਿੱਚ 3 ਮਹੀਨੇ ਪੋਹ ਦੇ, ਭਾਵ 3 ਵਾਰ ਪੋਹ ਮਹੀਨਾ ਆ ਹੀ ਨਹੀਂ ਰਿਹਾ। ਜਿਹੜਾ ਪੋਹ ਦਾ ਮਹੀਨਾ ਹੈ ਨਾ, ਆਉਣ ਵਾਲੇ 100 ਸਾਲ ਵਿੱਚ ਪੋਹ ਦਾ ਮਹੀਨਾ ਹੀ ਨਹੀਂ ਆ ਰਿਹਾ। ਇੰਨਾ ਕੁਝ ਅੰਦਰੋਂ ਰਲਗੱਡ ਕਰ ਦਿੱਤਾ ਗਿਆ। ਤੇ ਮੈਂ ਰਾਤੀ ਵੀ ਲਾਈਵ ਉੱਥੋਂ ਦੇ ਸਰਦਾਰ ਕੁਲਦੀਪ ਸਿੰਘ ਜੋ ਸ਼ੇਰੇ ਪੰਜਾਬ ਰੇਡੀਓ ਦੇ ਸੰਚਾਲਕ ਨੇ, ਚਲਾਉਂਦੇ ਨੇ, ਇਹ ਸਾਰੀ ਰਿਕਾਰਡਿੰਗ ਉੱਥੇ ਪਹੁੰਚ ਰਹੀ ਹੈ। ਮੈਂ ਉੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਨਾਲ ਵੀ ਰਾਤ ਗੱਲ ਕੀਤੀ ਵੀ ਕਿੱਦਾਂ ਦਾ ਮਾਹੌਲ ਹੈ ਇੱਥੇ, 5 ਨੂੰ ਮਨਾ ਰਹੇ ਕਿ 11 ਨੂੰ? ਕਹਿੰਦੇ ਜੀ 70% ਸਿੱਖ ਸੰਗਤ 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਮਨਾ ਰਹੇ ਨੇ। ਅਸੀਂ ਵਿਪਰ ਦੇ ਕੋਲੋਂ ਕਿਉਂ ਫੈਸਲਾ ਕਰਾਈਏ ਕਿ ਸਾਡੇ ਗੁਰੂ ਦਾ ਪ੍ਰਕਾਸ਼ ਦਿਹਾੜਾ ਕਦੋਂ ਹੈ? ਅਸੀਂ ਫੈਸਲਾ ਖੁਦ ਕਰਨਾ ਜਾਣਦੇ ਹਾਂ। ਤੁਸੀਂ ਹੈਰਾਨ ਹੋਵੋਗੇ, 70% ਕੈਨੇਡਾ ਤੇ ਅਮਰੀਕਾ ਦੀ ਧਰਤੀ ਤੇ ਸਿੱਖ ਸੰਗਤ ਨੇ ਪ੍ਰਣ ਕੀਤਾ ਕਿ ਅਸੀਂ 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਮਨਾ ਰਹੇ ਹਾਂ। ਹੁਣ ਸਿੱਖ ਸੰਗਤ ਨੂੰ ਆਪ ਫੈਸਲਾ ਕਰਨਾ ਪਵੇਗਾ।
ਕਿ ਕਿੱਧਰ ਨੂੰ ਅਸੀਂ ਜਾਣਾ ਹੈ, ਕਿਹੜੇ ਬੰਨੇ ਅਸੀਂ ਤੁਰਨ ਦਾ ਯਤਨ ਕਰਨਾ ਹੈ, ਕਿੱਧਰਲੇ ਬੰਨੇ ਅਸੀਂ ਤੁਰਨਾ, ਇਹ ਫੈਸਲਾ ਸਿੱਖ ਸੰਗਤ ਆਪ ਕਰ ਲੇ। ਪ੍ਰਚਾਰਕ ਦੀ ਤੇ ਡਿਊਟੀ ਹੈ। ਰੋਜ਼-ਰੋਜ਼ ਸਾਨੂੰ ਇਹ ਗੱਲਾਂ ਕਰਦਿਆਂ ਵੀ ਚੰਗਾ ਨਹੀਂ ਲੱਗਦਾ। ਆਮ ਸਿੱਖ ਸੰਗਤ ਨੇ ਕਹਿਣਾ ਗੱਲਾਂ, ਪਰ ਕੌਮ ਨੂੰ ਬਿਮਾਰੀਆਂ ਲੱਗੀਆਂ ਨੇ। ਜਿਵੇਂ ਡਾਕਟਰ ਦੇ ਕੋਲ ਤੁਸੀਂ ਜਾਓ, ਡਾਕਟਰ ਬਾਹਰੋਂ ਮਲਮ ਪੱਟੀ ਕਰੀ ਜਾਵੇ, ਪਰ ਤੁਹਾਨੂੰ ਬਿਮਾਰੀ ਦਾ ਕਾਰਨ ਨਾ ਦੱਸੇ। ਇੱਕ ਪ੍ਰਚਾਰਕ ਹੋਣ ਦੇ ਨਾਤੇ ਦਾਸ ਦਾ ਫਰਜ਼ ਬਣਦਾ ਹੈ ਕਿ ਜਿਹੜੀ ਵੱਡੀ ਬਿਮਾਰੀ ਹੈ, ਬੇਸ਼ੱਕ ਕਾਪੀ ਪੈਨ ਕਰਕੇ ਨੋਟ ਕਰ ਲਓ, ਆਉਣ ਵਾਲੇ 100 ਸਾਲ ਦੇ ਵਿੱਚ 27 ਸਾਲ ਐਸੇ ਹੋਣਗੇ ਜਿਨ੍ਹਾਂ 27 ਸਾਲਾਂ 'ਚ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਇੱਕ ਵਾਰ ਵੀ ਨਹੀਂ ਆਏਗਾ, ਤੇ ਇਹ 27 ਸਾਲ ਐਸੇ ਹੋਣਗੇ ਜਿਨ੍ਹਾਂ 'ਚ ਇੱਕ ਸਾਲ 'ਚ ਦੋ ਵਾਰ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਆਏਗਾ ਤੇ ਤਿੰਨ ਵਾਰ ਪੋਹ ਦਾ ਮਹੀਨਾ ਆਉਣਾ ਹੀ ਨਹੀਂ, ਜਿਹੜਾ ਬਿਕਰਮੀ ਕੈਲੰਡਰ ਨਾਨਕਸ਼ਾਹੀ ਕੈਲੰਡਰ ਦੇ ਨਾਂ ਤੇ ਮੜ੍ਹਿਆ ਗਿਆ। ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਕਰਾਂਗਾ। ਫਿਰ ਚਾਹੀਦਾ ਇਹ ਹੈ ਕਿ ਜਿਹਨੂੰ ਤੁਸੀਂ ਸੋਧਣ ਦਾ ਨਾਂ ਲੈਂਦੇ ਉਹਦਾ ਨਾਂ ਹੀ ਬਿਕਰਮੀ ਕੈਲੰਡਰ ਕਰ ਦਿਓ, ਗੁਰੂ ਨਾਨਕ ਦਾ ਨਾਂ ਤੇ ਨਾ ਬਦਨਾਮ ਕਰੋ। ਨਾਨਕਸ਼ਾਹੀ ਕੈਲੰਡਰ ਸਰਦਾਰ ਪਾਲ ਸਿੰਘ ਪੁਰੇਵਾਲ ਜੋ NRI ਵੀਰ ਨੇ, ਉਹਨਾਂ ਬਾਰੇ ਵੀ ਰਾਤ ਪਤਾ ਲੱਗਾ ਵੀ ਉੱਥੋਂ ਦੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਜਾਗੇ ਹੋਏ ਸਿੱਖ ਜਿਨ੍ਹਾਂ ਉੱਤੇ ਕੋਈ ਸਿਆਸਤ ਦਾ ਪ੍ਰਭਾਵ ਨਹੀਂ, ਇੱਥੇ ਤੇ ਸਾਡੇ ਤੇ ਸਿਆਸਤ ਦਾ ਪ੍ਰਭਾਵ ਹੈ ਨਾ, ਪ੍ਰਚਾਰਕ ਤੇ ਵੀ ਸਿਆਸਤ ਦਾ ਪ੍ਰਭਾਵ, ਰਾਗੀ ਤੇ ਵੀ ਸਿਆਸਤ ਦਾ ਪ੍ਰਭਾਵ, ਪ੍ਰਬੰਧਕ ਤੇ ਵੀ ਸਿਆਸਤ ਦਾ ਪ੍ਰਭਾਵ, ਆਮ ਪਬਲਿਕ ਤੇ ਵੀ ਸਿਆਸਤ ਦਾ ਪ੍ਰਭਾਵ ਪੈ ਗਿਆ, ਜਥੇਦਾਰਾਂ ਤੇ ਵੀ ਪੈ ਗਿਆ। ਗੁਰੂ ਕਿਰਪਾ ਕਰੇ ਗੁਰ ਕੀ ਬਚਨੀ ਹਾਟ ਬਿਕਾਨਾ ਹੋ ਜਾਏ ਵੀ ਮਾਲਕਾ ਤੇਰੇ ਬਚਨਾਂ ਕਰਕੇ ਮੈਂ ਆਪਣਾ ਆਪ ਵੇਚ ਸਕਾਂ, ਮੈਨੂੰ ਕਿਸੇ ਕੋਲੋਂ ਨਾ ਪੁੱਛਣਾ ਪਵੇ ਵੀ ਮੈਂ ਕਿਹੜਾ ਫੈਸਲਾ ਸੰਸਾਰ ਦੇ ਸਾਹਮਣੇ ਲੈ ਕੇ ਜਾਣਾ ਹੈ। ਤੇ ਉੱਥੇ ਸਰਦਾਰ ਪਾਲ ਸਿੰਘ ਪੁਰੇਵਾਲ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ ਸਨਮਾਨਿਤ ਵੀ ਕੀਤਾ ਰਾਤ, ਕਿਉਂਕਿ ਰਾਤ ਦਾਸ ਰੇਡੀਓ ਤੇ ਜਦੋਂ ਬੋਲ ਰਿਹਾ ਸੀ, ਨਾਲ ਨਾਲ ਲਾਈਵ ਹੋ ਰਿਹਾ ਸੀ, ਉਹ ਦੱਸ ਰਹੇ ਸਨ, ਸਵਾਲ ਜਵਾਬ ਚੱਲ ਰਹੇ ਸਨ। ਤੇ ਉੱਥੇ ਇੱਕ ਦਸ਼ਮੇਸ਼ ਦਰਬਾਰ ਗੁਰਦੁਆਰਾ ਹੈ, ਸਰਦਾਰ ਗਿਆਨ ਸਿੰਘ ਪ੍ਰਬੰਧਕ, ਉਹ ਵੀ ਲਾਈਨ ਤੇ ਸਨ। ਉਹ ਕਹਿੰਦੇ ਵੀ ਅਸੀਂ 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਪੁਰਬ ਇੱਥੇ ਮਨਾ ਰਹੇ ਹਾਂ ਤੇ ਕਾਫੀ ਸਿੱਖ ਸੰਗਤ ਸਾਡੇ ਨਾਲ ਸਹਿਮਤ ਹੈ ਕਿ ਅਸੀਂ ਹੁਣ ਪੁਜਾਰੀਆਂ ਦੇ ਅੱਗੇ ਜਾ ਕੇ ਸਿਰ ਨਹੀਂ ਝੁਕਾਉਣਾ ਸੀ ਤੇ ਜੋ ਫੈਸਲਾ ਦੋ, ਕਿਉਂਕਿ ਇਹ ਵੀ ਤੇ ਫੈਸਲਾ ਅਕਾਲ ਤਖਤ ਦਾ ਹੀ ਹੈ ਨਾ, ਜਿਹੜਾ 2003 ਵਿੱਚ ਫੈਸਲਾ ਹੋਇਆ ਨਾਨਕਸ਼ਾਹੀ ਕੈਲੰਡਰ ਦਾ, ਉਹ ਵੀ ਤੇ ਅਕਾਲ ਤਖਤ ਦਾ ਫੈਸਲਾ ਸੀ, ਪਰ ਨਹੀਂ ਪਸੰਦ ਆਇਆ ਸਾਡੇ ਪਰਿਵਾਰ ਦੇ ਲੋਕਾਂ ਨੂੰ। ਉਹਨਾਂ ਨੇ ਖਿੱਚ ਧੂ ਕੇ ਮਗਰ ਪੈ ਪੈ ਕੇ 9 'ਚ ਤਬਦੀਲ ਕਰ ਦਿੱਤਾ। ਤੇ ਆਮ ਕਿਹਾ ਜਾਂਦਾ ਵੀ ਅਕਾਲ ਤਖਤ ਤੋਂ ਕੋਈ ਵੀ ਹੁਕਮਨਾਮਾ ਗਲਤ ਜਾਰੀ ਨਹੀਂ ਹੁੰਦਾ। ਹੁਣ ਇਹ ਸਿੱਖ ਸੰਗਤ ਆਪ ਫੈਸਲਾ ਕਰਕੇ ਉਹਨਾਂ ਨੂੰ ਪੁੱਛੇ ਵੀ ਜਾਂ ਤੇ 2003 ਵਾਲਾ ਗਲਤ ਤੁਸੀਂ ਫੈਸਲਾ ਲੈ ਚੁੱਕੇ ਸੀ, ਜਾਂ ਹੁਣ ਫੈਸਲਾ ਗਲਤ ਲਿਆ, ਦੋਵਾਂ ਚੋਂ ਇੱਕ ਤੇ ਗਲਤ ਲਿਆ ਹੀ ਹੈ। ਤੇ ਜਿਹੜਾ ਵੀ ਲਿਆ ਦਰ ਤੇ ਕਦੀ ਕਦੀ ਫੈਸਲੇ ਗਲਤ ਵੀ ਹੋ ਜਾਇਆ ਕਰਦੇ ਨੇ। ਇਹ ਗਲਤੀ ਮੰਨਣ 'ਚ ਕੋਈ ਹਰਜ ਨਹੀਂ। ਜਿਹੜੇ ਗਲਤੀ ਮੰਨ ਲੈਣ ਪਰਿਵਾਰਾਂ ਵਿੱਚ ਵੀ ਉਹ ਕੌਮ ਦਾ ਭਲਾ ਕਰ ਜਾਂਦੇ ਨੇ। ਤੇ ਕਈ ਵਾਰੀ ਆਪਣੀ ਗਲਤੀ ਤੇ ਕੋਈ ਬੰਦਾ ਅੜ ਜਾਏ ਨਾ, ਉਹਦਾ ਨੁਕਸਾਨ ਬਹੁਤ ਵੱਡਾ ਪਰਿਵਾਰਾਂ ਨੂੰ, ਦੇਸ਼ਾਂ ਨੂੰ ਤੇ ਕੌਮਾਂ ਨੂੰ ਭੁਗਤਣਾ ਪੈਂਦਾ ਹੈ। ਗਲਤੀ ਸਵੀਕਾਰ ਕਰਨ ਵਿੱਚ ਕੋਈ ਹਰਜ ਨਹੀਂ ਹੈ। ਤੇ ਮੈਂ ਪ੍ਰਚਾਰਕਾਂ ਨੂੰ ਵੀ ਬੇਨਤੀ ਕਰਾਂਗਾ, ਕੋਈ ਪ੍ਰਚਾਰਕ ਰਾਗੀ ਢਾਡੀ ਘਰ ਬੈਠ ਕੇ ਸੁਣਦਾ ਹੋਵੇ, ਦਿੱਤਾ ਗੁਰੂ ਦਾ ਖਾ ਰਹੇ ਆ, ਨਮਕ ਗੁਰੂ ਦਾ ਖਾ ਰਹੇ ਆ, ਤੇ ਮੇਰੇ ਹਿਸਾਬ ਦੇ ਨਾਲ ਸਾਨੂੰ ਨਮਕ ਖਾ ਕੇ ਅਦਾ ਜ਼ਰੂਰ ਕਰਨਾ ਚਾਹੀਦਾ ਹੈ।